ਜਿੰਦਾਬਾਦ।
ਪੰਚਾਇਤ ਨਡਾਲਾ ਦੀ ਪ੍ਰਧਾਨਗੀ ਤੇ ਮੀਤ ਪ੍ਰਧਾਨਗੀ ਦੀ ਚੋਣ ਸੀਗੀ। ਗਿਆਰਾਂ ਦੇ ਵਿੱਚੋਂ ਅਸੀਂ ਸੱਤ ਵੋਟਰ ਆ ਗਿਆਰਾਂ ਚੋਂ, ਤੇ ਅਸੀਂ ਪੂਰੇ ਇੱਕ ਵਜੇ ਤੋਂ ਪਹਿਲਾਂ ਦਸ ਪੰਦਰਾਂ ਮਿੰਟ ਇੱਥੇ ਆਣ ਕੇ ਵਿਰਾਜਮਾਨ ਹੋ ਗਏ ਆ, ਤੇ ਬਾਅਦ ਵਿੱਚ ਪੰਦਰਾਂ ਮਿੰਟ ਵੇਟ ਕਰ, ਵੀਹ ਮਿੰਟ ਵੇਟ ਕਰ, ਤੇ ਬਾਅਦ ਵਿੱਚ ਈਓ ਨੇ ਆਣ ਕੇ ਸਾਨੂੰ ਇਨਫੋਰਮ ਕਰਤਾ ਜੀ ਕਿ ਜਿਹੜਾ ਅ, ਸੁਪ- ਅ, ਜਿਹੜਾ ਸਾਡਾ ਕਨਵੀਨਰ ਹੈ ਇਸ ਮੀਟਿੰਗ ਦਾ, ਯਾਨੀ ਕਿ ਤਹਿਸੀਲਦਾਰ ਭੁਲੱਥ, ਉਹ ਬਹੁਤ ਬਿਮਾਰ ਹੋ ਗਿਆ ਜੀ। ਅਸਲ 'ਚ ਇਹ ਸਾਰਾ ਇੱਕ ਅ, ਅ, ਢੋਂਗ ਰਚਿਆ ਗਿਆ ਵਾ। ਆਮ ਆਦਮੀ ਪਾਰਟੀ ਆਪਣੀ ਹਾਰ ਬਰਦਾਸ਼ਤ ਹੀ ਨਹੀਂ ਕਰ ਸਕਦੀ। ਕੇਜਰੀਵਾਲ, ਭਗਵੰਤ ਮਾਨ, ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਐਡੇ ਕਮਦਿਲੇ ਨੇ, ਐਡੇ ਕਮਜ਼ੋਰ ਨੇ ਕਿ ਉਹ ਆਪਣੀ ਹਾਰ ਨਹੀਂ ਬਰਦਾਸ਼ਤ ਕਰ ਸਕਦੇ। ਅਸੀਂ ਦ੍ਰਿੜ ਹਾਂ, ਅਸੀਂ ਜੋ ਫੈਸਲਾ ਲਿਆ ਹੋਇਆ ਉਹਦੇ ਤੇ ਅਸੀਂ ਬਿਲਕੁਲ ਕਾਇਮ ਹੈ। ਸਾਡੇ ਵੱਲੋਂ ਇਲੈਕਸ਼ਨ ਦੋਵਾਂ ਦਿਨਾਂ ਨੂੰ ਕਰਾ ਲੈਣ, ਪੰਜਾਂ ਨੂੰ ਕਰਾ ਲੈਣ, ਹਫ਼ਤੇ ਨੂੰ ਕਰਾ ਲੈਣ, ਅਸੀਂ ਜਿੱਤਾਂਗੇ ਵਾਹਿਗੁਰੂ ਦੀ ਕਿਰਪਾ ਨਾਲ, ਕਿਉਂਕਿ ਸਾਡੇ ਪਿੱਛੇ ਸੱਚ ਦਾ ਸਾਥ ਹੈ ਔਰ ਅਕਾਲ ਪੁਰਖ ਵਾਹਿਗੁਰੂ ਦਾ ਹੱਥ ਹੈਗਾ ਵਾ। ਔਰ ਦੂਜਾ ਕਿ ਨਹੀਂ ਕਰਾਉਣਗੇ ਤੇ ਅਸੀਂ ਅਲ- ਤੁਰੰਤ ਅਸੀਂ ਹਾਈ ਕੋਰਟ ਦਾ ਅਮ, ਦਰਵਾਜ਼ਾ ਮੂਵ ਖਟਖਟਾਵਾਂਗੇ, ਹਾਈ ਕੋਰਟ ਮੂਵ ਕਰਾਂਗੇ ਔਰ ਗਵਰਨਮੈਂਟ ਨੂੰ ਇਲੈਕਸ਼ਨ ਕਰਾਉਣ ਤੇ ਮਜਬੂਰ ਕਰਾਂਗੇ।
ਤਬੀਅਤ ਨਹੀਂ ਸਹੀ ਉਹਨਾਂ ਦੀ, ਜਿਨ੍ਹਾਂ ਨੇ ਕਰਾਉਣੀ ਸੀਗੀ ਉਹਨਾਂ ਦੀ ਤਬੀਅਤ ਨਹੀਂ ਸਹੀ। ਦੂਜਾ ਇੱਥੋਂ ਦੇ ਐਮਐਲਏ ਦਾ ਰਵੱਈਆ ਜਿਹੜਾ ਐਡਾ ਸਹੀ ਨਹੀਂ ਸੀ, ਉਹ ਗਲਤ ਬੋਲਿਆ ਬੰਦਿਆਂ ਨੂੰ ਅੰਦਰ, ਜਿਹਦੇ ਕਰਕੇ ਸਾਰਿਆਂ ਨੂੰ ਗੁੱਸਾ ਆਇਆ ਤੇ ਹੰਗਾਮਾ ਹੋ ਗਿਆ। ਤੇ ਇੱਕ ਐਮਐਲਏ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਵੀ ਉਹ ਇਸ ਲੈਵਲ ਤੱਕ ਸ਼ਬਦਾਵਲੀ ਘਟੀਆ ਵਰਤੇ, ਹਨਾ। ਇਹ ਹੁਣ ਜੇ ਕੁਝ ਬੰਦੇ ਸਾਡੇ ਵਿੱਚੋਂ ਸੀਗੇ, ਦਲ ਬਦਲੂ ਸੀਗੇ, ਵਿਕ ਗਏ, ਤੇ ਉਹਨਾਂ ਦੇ ਵਿਕਣ ਦੇ ਬਾਵਜੂਦ ਵੀ ਸਾਡੇ ਕੋਲ ਬੰਦੇ ਜਿਹੜੇ ਆ ਉਹਨਾਂ ਨਾਲੋਂ ਦੋ ਵੱਧ ਆ। ਉਹਨਾਂ ਨੂੰ ਸ਼ਾਇਦ ਇਹ ਪਤਾ ਸੀਗਾ ਪ੍ਰਧਾਨ ਇਹਨਾਂ ਦਾ ਬਣ ਜਾਣਾ, ਤਾਂ ਉਹ ਰੌਲਾ ਰੱਪਾ ਪਾਉਣ ਲੱਗ ਪਏ।